ਆਮ ਆਦਮੀ ਪਾਰਟੀ ਜਿੰਦਾਬਾਦ, ਸਾਡੇ ਐਮਐਲਏ ਸਾਹਿਬ ਜਿੰਦਾਬਾਦ, ਜਿੰਦਾਬਾਦ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿੰਦਾਬਾਦ, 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 ਸਾਡੇ ਬਲਾਕ ਪ੍ਰੈਜ਼ੀਡੈਂਟ ਜਿੰਦਾਬਾਦ, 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 ਸਾਡੇ ਵਲੰਟੀਅਰ ਸਾਹਿਬ ਜਿੰਦਾਬਾਦ, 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 ਸਾਡੇ ਬਲਾਕ ਸੰਮਤੀ ਚੇਅਰਮੈਨ ਜਿੰਦਾਬਾਦ।
ਸਿੰਘ ਜੀਪੀ ਸਾਹਿਬਾਨ ਤੇ ਹਲਕਾ ਫਤਿਹਗੜ੍ਹ ਦੇ ਅੱਠ ਐਮਐਲਏ
ਚਾਹੁੰਦੇ ਹੋ ਅੱਜ ਠਾਠਾਂ ਮਾਰਦਾ ਇਕੱਠ ਜਿਹੜਾ
ਸਿਰ ਝੁਕਾ ਕੇ ਮੈਂ ਖੰਨੇ ਵਾਸੀਆਂ ਦਾ ਧੰਨਵਾਦ ਕਰਦਾ। ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਮੈਂ ਤਾਂ ਇੰਨੇ ਲਾਇਕ ਨਹੀਂ ਸੀ ਜਿੰਨਾ ਪਿਆਰ ਮੈਨੂੰ ਖੰਨੇ ਨੇ ਦਿੱਤਾ।
ਵਿਮਨ ਵਿੰਗ ਸਾਰਾ
ਮੈਂ ਖੰਨੇ ਦਾ ਸੱਤ ਜਨਮ ਲੈ ਕੇ ਦੇਣ ਨਹੀਂ ਦੇ ਸਕਦਾ।
ਸਾਧ ਸੰਗਤ ਫਤਿਹ ਅਰਜ਼ ਕਰਦੇ ਹਾਂ।
ਮੈਂ ਭਾਵੁਕ ਹਾਂ ਅੱਜ, ਇੰਨਾ ਇਕੱਠ ਮੈਂ ਸੋਚ ਨਹੀਂ ਸੀ ਸਕਦਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਮਤਲਬ ਆਪ ਮੁਹਾਰੇ ਲੋਕਾਂ 'ਚ ਜੋ ਜੋਸ਼ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦਾ, ਮੈਂ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਖੰਨਾ ਵਾਸੀਆਂ ਦਾ।
ਬਹੁਤ ਵਿਸ਼ਾਲ ਸ਼ਬਦਾਂ ਦੇ
ਇੱਕ ਜੂਨ ਨੂੰ ਬੇਨਤੀ ਕਰਦਾ, ਇੱਕ ਜੂਨ ਨੂੰ ਦਿਨ ਸ਼ਨੀਵਾਰ ਨੂੰ ਸਾਰੇ ਜਣੇ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ, ਗੁਰੂ ਘਰ, ਮੰਦਰ, ਮਸਜਿਦ ਮੱਥਾ ਟੇਕ ਕੇ, ਸਾਰੀ ਜਗ੍ਹਾ ਤੇ ਸਿਜਦਾ ਕਰਕੇ, ਉਦੋਂ ਬਾਅਦ ਚੋਂ ਆਪਾਂ ਸਾਰਿਆਂ ਨੇ ਵੋਟ ਪਾ ਕੇ ਆਉਣੀ ਹੈ ਝਾੜੂ ਨੂੰ, ਵੋਟ ਪਾ ਕੇ ਆਉਣੀ ਹੈ ਝਾੜੂ ਨੂੰ।
ਭਗਵੰਤ ਸਿੰਘ ਜੀ ਦੀ
ਇਹ ਬੱਚਿਆਂ ਦੇ ਲਈ ਅਸੀਂ ਚੰਗੀ ਸਿੱਖਿਆ ਦਾ ਇੰਤਜ਼ਾਮ ਕਰਨ ਲੱਗੇ ਹੋਏ ਹਾਂ, ਚੰਗੇ ਸਕੂਲ ਬਣਾਉਣ ਲੱਗੇ ਹੋਏ ਹਾਂ। ਅਸੀਂ ਬਜ਼ੁਰਗਾਂ ਲਈ ਚੰਗੇ ਮੁਹੱਲਾ ਕਲੀਨਿਕ, ਚੱਲੇ ਚੰਗੇ ਹੈਲਥ ਦੇ ਕੰਮ ਕਰਨ ਲੱਗੇ ਹੋਏ ਹਾਂ, ਸਿਵਲ ਹਸਪਤਾਲ ਦਾ ਸੁਧਾਰ ਕਰਨ ਲੱਗੇ ਹੋਏ ਹਾਂ। ਅਸੀਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ। ਅਸੀਂ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ। ਅਸੀਂ ਭਾਰਤ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾਉਣ ਲੱਗੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਭਾਰਤ, ਸਾਡਾ ਪੰਜਾਬ, ਸਾਡਾ ਖੰਨਾ ਇੱਕ ਨੰਬਰ ਤੇ ਹੋਵੇ, ਵਧੀਆ ਹੋਵੇ। ਸਾਡੇ ਕੋਲ ਬਦਲਾਖੋਰੀ ਦੀ ਰਾਜਨੀਤੀ ਨਹੀਂ, ਸਾਡੇ ਕੋਲ ਮੁੱਦਿਆਂ ਦੀ ਸਿਆਸਤ ਹੈ। ਅਸੀਂ ਲੋਕਾਂ ਦੇ ਕੰਮਾਂ ਨੂੰ ਗੱਲ ਤਰਜੀਹ ਦਿੰਦੇ ਹਾਂ। ਮੈਨੂੰ ਹੈਰਾਨੀ ਹੁੰਦੀ ਹੈ ਕਿ ਕਾਂਗਰਸ ਦਾ ਬੀਤੇ ਦਿਨੀ ਇੱਕ ਪ੍ਰੋਗਰਾਮ ਸੀ, ਉੱਥੇ ਸਾਬਕਾ ਮੰਤਰੀ ਸਾਹਿਬ ਕਹਿੰਦੇ ਚਿੰਤਾ ਨਾ ਕਰੋ, ਤੁਹਾਡਾ ਬਦਲਾ ਮੈਂ ਲਊਂਗਾ। ਅਸੀਂ ਤਾਂ ਬਦਲਾਖੋਰੀ 'ਚ ਵਿਸ਼ਵਾਸ ਨਹੀਂ ਰੱਖਦੇ। ਕਾਹਦਾ ਬਦਲਾ ਲੈਣਾ ਤੁਸੀਂ? ਖੰਨੇ ਨੇ ਦੱਸ ਤਾਂ ਦਿੱਤਾ ਤੁਹਾਨੂੰ ਕਿ ਤੁਸੀਂ ਕੀ ਕੀਤਾ। ਜ਼ਮਾਨਤ ਤੁਹਾਡੀ ਜ਼ਬਤ ਕਰਾਤੀ ਖੰਨੇ ਨੇ। ਕਿਉਂ ਤੁਸੀਂ ਅੱਜ ਵੀ ਧਮਕੀਆਂ ਦਿੰਦੇ ਹੋ? ਕਿਉਂ ਤੁਸੀਂ ਗੁੰਡਾਗਰਦੀ ਕਰਨੀ ਚਾਹੁੰਦੇ ਹੋ? ਕਿਉਂ ਤੁਸੀਂ ਚਿੱਟੇ ਦਿਨ ਸ਼ਰੇਆਮ ਸਟੇਜਾਂ ਤੋਂ ਧਮਕੀਆਂ ਦਿੰਦੇ ਹੋ ਬਦਲਾਖੋਰੀ ਦੀਆਂ? ਕੰਮ ਜੇ ਕੀਤਾ ਹੁੰਦਾ ਤਾਂ ਅੱਜ ਤੁਹਾਨੂੰ ਇਹ ਮਿੰਨਤਾਂ ਕਰਨ ਦੀ, ਤਰਲੇ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ। ਅਸੀਂ ਸਵਾ ਦੋ ਸਾਲ 'ਚ ਜੋ ਕੰਮ ਕੀਤਾ, ਖੰਨਾ ਜਾਣਦਾ ਲੋਕਾਂ ਦੀ ਕਚਹਿਰੀ 'ਚ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਚੋਣ ਹੈ। ਮੈਂ ਬੇਨਤੀ ਕਰਦਾ, ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਇੱਕ ਸਿਨੇਮਰ ਬੇਨਤੀ ਹੈ, ਇਕੱਠ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਹੈ। ਵੋਟ ਇੱਕ ਜੂਨ ਨੂੰ ਝਾੜੂ ਨੂੰ ਪਾ ਕੇ ਆਇਓ। ਮੈਂ ਤੁਹਾਡਾ ਪੁੱਤ ਬਣ ਕੇ, ਇਸ ਖੰਨੇ ਦਾ ਪੁੱਤ ਬਣ ਕੇ, ਇਸ ਲੋਕ ਸਭਾ ਦਾ ਪੁੱਤ ਬਣ ਕੇ, ਪੰਜਾਬ ਦਾ ਪੁੱਤ ਬਣ ਕੇ ਅਸੀਂ ਸਾਰੇ ਜਣੇ ਸੇਵਾ ਕਰਾਂਗੇ ਔਰ ਪੰਜਾਬ ਨੂੰ ਔਰ ਆਪਣੇ ਖੰਨੇ ਨੂੰ ਵਧੀਆ ਬਣਾਵਾਂਗੇ, ਸੋਹਣਾ ਬਣਾਵਾਂਗੇ ਜੀ। ਬਹੁਤ ਬਹੁਤ ਧੰਨਵਾਦ।
ਤੇ ਆਪਾਂ
ਕਰਨ ਜਾ ਰਹੇ ਹੋ ਦਫ਼ਤਰ ਦਾ, ਕਿੰਨਾ ਕੁ ਹੁਣ ਹੋਰ ਚੋਣ ਪ੍ਰਚਾਰ ਨੂੰ ਬੂਸਟ ਮਿਲੂਗਾ?
ਅੱਜ ਪਹਿਲਾਂ ਸਵੇਰੇ ਗੁਰੂ ਪਰਮਾਤਮਾ ਦਾ ਆਸਰਾ ਲੈ ਕੇ ਅਸੀਂ ਅੱਜ ਆਪਣੇ ਦਫ਼ਤਰ ਦੀ ਸ਼ੁਰੂਆਤ ਕੀਤੀ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਡੇ ਸਾਰੇ ਹੀ ਮੇਰੇ ਪੂਰੇ ਹਲਕੇ ਚੋਂ ਨੌ ਹਲਕਿਆਂ 'ਚੋਂ ਲੋਕ ਇੱਥੇ ਆਏ ਨੇ। ਸਾਡੀ ਪਾਰਟੀ ਦਾ ਜੋ ਭਗਵੰਤ ਮਾਨ ਜੀ ਨੇ ਕੀਤੇ ਹੋਏ ਕੰਮ ਹੈ, ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਅੱਜ ਸਾਨੂੰ ਪੂਰੀ ਆਸ ਹੈ ਜੋ ਆਉਣ ਵਾਲੀ ਚਾਰ ਤਰੀਕ ਆਉਣੀ ਹੈ, ਅਸੀਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤ ਕੇ ਜਾਵਾਂਗੇ।
ਜਿਸ ਤਰ੍ਹਾਂ ਹਾਲੇ ਵੀ ਪਾਰਟੀ ਨੂੰ ਪੂਰੀ ਉਮੀਦ ਹੈ, ਸੁਪਰੀਮ ਕੋਰਟ ਨੇ ਵੀ ਈਡੀ ਨੂੰ ਫਟਕਾਰ ਲਗਾਈ ਹੈ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋ ਸਕਦੀ ਹੈ। ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਪਹਿਲੇ ਨੰਬਰ ਤੇ ਨਾਮ ਉਹਨਾਂ ਦਾ ਆਉਂਦਾ, ਕੀ ਕਹਿੰਦੇ ਹੋ?
ਕਿਉਂਕਿ ਕੇਜਰੀਵਾਲ ਸਾਹਿਬ ਨੂੰ ਜਾਣ ਬੁੱਝ ਕੇ ਇਹਨਾਂ ਵੱਲੋਂ ਫਸਾਇਆ ਗਿਆ। ਸਾਨੂੰ ਪੂਰੀ ਆਸ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਕੋਈ ਹਾਈ ਕੋਰਟ ਵੱਲੋਂ ਸਾਰੀਆਂ ਜਿਹੜੀਆਂ ਸਾਡੀਆਂ ਨਿਆਂਪਾਲਿਕਾ ਹੈ, ਉਹਨਾਂ ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਨਿਆਂ ਜ਼ਰੂਰ ਮਿਲੂਗਾ, ਕਿਉਂਕਿ ਜਦੋਂ ਉਹ ਆਉਣਗੇ, ਜਿਹੜੀ ਪੰਜਾਬ ਦੀ ਮੂਵਮੈਂਟ ਸਾਡੇ ਭਗਵੰਤ ਮਾਨ ਜੀ ਵੈਸੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਜੇ ਕੇਜਰੀਵਾਲ ਸਾਹਿਬ ਜਲਦੀ ਤੋਂ ਜਲਦੀ ਇੱਥੇ ਪਰਮਾਤਮਾ ਕਰੇ ਜਲਦੀ ਆ ਜਾਣ ਤਾਂ ਜਿਹੜੀ ਮੂਵਮੈਂਟ ਹੈ ਹੋਰ ਤੇਜ਼ ਹੋ ਜੂ।
ਪੰਜਾਬ ਦੇ ਵਿੱਚ ਕਿਸਾਨੀ ਸਭ ਤੋਂ ਵੱਡਾ ਮੁੱਦਾ ਜੀ। ਕੱਲ੍ਹ ਜਿਹੜੀ ਆ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਸੀ ਕਿਸਾਨ, ਤਾਂ ਇੱਕ ਕਿਸਾਨ ਦੀ ਮੌਤ ਵੀ ਹੋ ਗਈ। ਘਟਨਾ ਤੇ ਕੀ ਕਹੋਗੇ ਜੀ?
ਇਹ ਬੜੀ ਮਾੜੀ ਗੱਲ ਹੈ, ਸਾਡੇ ਕਿਸਾਨ ਦੀ ਮੌਤ ਹੋਈ ਹੈ, ਕਿਉਂਕਿ ਜਿਹੜੇ ਪੁਲਿਸ ਵਾਲੇ ਜੇ ਜਾਂ ਕਿਸੇ ਨੇ ਕੋਈ ਧੱਕਾ ਮਾਰਿਆ ਦੂਜਾ, ਉਹ ਨਹੀਂ ਸੀ ਧੱਕਾ ਮਾਰਨਾ ਚਾਹੀਦਾ, ਸਗੋਂ ਪਿਆਰ ਨਾਲ, ਕਿਉਂਕਿ ਕਿਸਾਨ ਵੀ ਆਪਣਾ ਅੰਗ ਨੇ, ਉਹਨਾਂ ਨੂੰ ਪਿਆਰ ਨਾਲ ਆਪਾਂ ਸਮਝਾ ਕੇ ਪਿੱਛੇ ਕਰ ਸਕਦੇ ਹਾਂ, ਇਹ ਨਹੀਂ ਉਹਨਾਂ ਨੂੰ ਜ਼ਬਰਦਸਤੀ ਧੱਕਾ ਨਹੀਂ ਕਰਨਾ ਚਾਹੀਦਾ।
ਜੇ ਆਪਣੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਪਾਰਟੀਆਂ ਤੋਂ ਇਲਾਵਾ ਹਲੇ ਆਜ਼ਾਦ ਉਮੀਦਵਾਰ ਵੀ ਆ ਗਏ ਨੇ, ਪਰ ਬੀਜੇਪੀ ਨੇ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਕੀ ਕਹੋਗੇ?
ਐਕਚੁਅਲੀ ਕੀ ਹੈ ਜੀ, ਹਰ ਪਾਰਟੀ ਨੇ ਆਪਣਾ ਦੇਖਣਾ ਵੀ ਕੈਂਡੀਡੇਟ ਕੌਣ ਹੈ, ਕੌਣ ਸੂਟੇਬਲ ਹੈ। ਜਿਵੇਂ ਮੈਂ ਆਪਣਾ ਮੈਨੂੰ ਤਾਂ ਅੱਜ ਪੰਜਾਹ ਇਕਵੰਜਾ ਦਿਨ ਦੇ ਕਰੀਬ ਹੋ ਗਈ, ਇਕਵੰਜਾ ਡੇਜ਼ ਹੋ ਗਿਆ ਮੈਨੂੰ ਟਿਕਟ ਮਿਲਣ ਨੂੰ, ਤੇ ਇਕਵੰਜਾ ਦੇ ਵਿੱਚ ਮੈਂ ਘੱਟੋ ਘੱਟ ਚਾਰ ਸੌ ਪਝੱਤਰ ਦੇ ਚਾਰ ਸੌ ਪਝੱਤਰ ਜਗ੍ਹਾ ਮੈਂ ਬੋਲ ਆਇਆ, ਕਿਉਂਕਿ ਮੈਂ ਦੇਖਦਾ ਮੈਂ ਕਿਹੜੇ ਕਿਹੜੇ ਪਿੰਡ ਜਾਇਆ, ਕਿਹੜੇ ਕਿਹੜੇ ਵਾਰਡ ਜਾਇਆ, ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਲੋਕ ਬਹੁਤ ਪਿਆਰ ਕਰਦੇ।
ਜੀਪੀ ਜੀ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ ਹੈ?
ਬਹੁਤ ਪਿਆਰ। ਮੁਕਾਬਲਾ ਤਾਂ ਜਿਹੜਾ ਅਕਾਲੀ ਅਤੇ ਕਾਂਗਰਸ ਦਾ ਆਪਸ 'ਚ ਹੋਊਗਾ, ਅਸੀਂ ਤਾਂ ਬਹੁਤ ਅੱਗੇ ਆ ਇਹਨਾਂ ਤੋਂ।
ਜੀਪੀ ਜੀ, ਸ਼ਮਸ਼ੇਰ ਸਿੰਘ ਦੁੱਲੋ ਨੇ ਇੱਕ ਵਾਰ ਫਿਰ ਕਾਂਗਰਸ ਹਾਈਕਮਾਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਤੁਸੀਂ ਜਿਹੜੇ ਉਮੀਦਵਾਰ ਉਤਾਰੇ ਨੇ ਬਿਲਕੁਲ ਯੋਗ ਨਹੀਂ ਹੈਗੇ।
ਹਾਂ, ਕੋਈ ਮੁਕਾਬਲਾ ਨਹੀਂ।
ਕਾਂਗਰਸ ਦੇ ਦੁੱਲੋ ਇਹ ਕਹਿ ਰਹੇ ਨੇ ਹਾਈਕਮਾਨ ਨੂੰ। ਕਾਂਗਰਸ ਦਾ ਕਾਟੋ ਕਲੇਸ਼ ਫਿਰ ਜੱਗ ਜ਼ਾਹਿਰ ਹੋਇਆ ਜੀ।
ਇਹ ਕਾਂਗਰਸ ਬਾਰੇ ਕਿਹਾ, ਜੁੱਲੋ ਸਾਹਿਬ ਨੇ ਕਿਹਾ,
ਕਾਂਗਰਸ ਦੇ ਉਹਨਾਂ ਨੇ ਕਾਂਗਰਸ ਨੇ ਹਾਈਕਮਾਨ ਲੈਟਰ ਲਿਖਿਆ ਵੀ ਪਾਰਟੀ ਦੇ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਬਿਲਕੁਲ ਕੈਪੇਬਲ ਨਹੀਂ ਹੈਗੇ।
ਬਿਲਕੁਲ ਸਹੀ ਗੱਲ ਹੈ। ਇਹ ਕਾਂਗਰਸ ਪਾਰਟੀ ਪੰਜਾਬ 'ਚ ਬਹੁਤ ਵੱਡਾ ਇਹ ਹੋਇਆ ਡਰਾਬੈਕ ਹੈ, ਤੇ ਕੋਈ ਵੀ ਮੇਰੇ ਹਿਸਾਬ ਨਾਲ ਸੂਟੇਬਲ ਹੈ ਨਹੀਂਗਾ। ਤੇ ਗੱਲ ਸੁਣੋ, ਜਦੋਂ ਬਠਿੰਡੇ ਤੋਂ ਆ ਕੇ ਰਾਜੇ ਵੜਿੰਗ ਨੂੰ ਲੁਧਿਆਣੇ ਉਤਾਰ ਤਿਆ, ਇਹ ਇਹ ਗੱਲਾਂ ਕਿੱਥੇ? ਕੋਈ ਲੁਧਿਆਣੇ ਦਾ ਬੰਦਾ ਮਿਲਿਆ ਨਹੀਂ? ਲੁਧਿਆਣੇ ਦਾ ਬੰਦਾ ਨਹੀਂ ਮਿਲਿਆ ਕੋਈ। ਤੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂਗਾ, ਚੰਗਾ ਕੈਂਡੀਡੇਟ ਨਹੀਂ। ਤੇ ਅੱਜ ਉਹ ਜਿਹੜੀ ਹੈਗੀ ਹੈ, ਜਿਵੇਂ ਕਾਂਗਰਸ ਹੈ, ਪੂਰੇ ਪੰਜਾਬ ਜ਼ੀਰੋ ਰਹੂਗੀ।
ਜਿਸ ਤਰ੍ਹਾਂ ਤੁਹਾਡੇ ਨਾਲ ਵੀ ਬੱਸੀ ਦੇ ਵਿੱਚ ਮਨੋਹਰ ਸਿੰਘ ਨੂੰ ਉਤਾਰਿਆ ਗਿਆ ਆਜ਼ਾਦ ਤੌਰ ਤੇ, ਹੁਣ ਇਹ ਚਰਚਾ ਕਹਿੰਦੇ ਮਨੋਹਰ ਦੀ ਗੱਲ ਚੱਲ ਰਹੀ ਹੈ ਬੀਜੇਪੀ ਨਾਲ ਜੀ।
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜੇ, ਮਨੋਹਰ ਕਿਹਦਾ ਵੱਡਾ ਭਰਾ ਮੁੱਖ ਮੰਤਰੀ ਆ ਜੇ, ਹਰਾ ਕੇ ਭੇਜਾਂਗਾ।
ਕਿੰਨਾ ਜੋਸ਼ ਤੇ ਕਿੰਨਾ ਉਤਸ਼ਾਹ ਇੱਥੇ ਆ। ਜਿਸ ਦਿਨ ਜਿਹੜੀ ਆਪਣੇ ਆਪ ਨੂੰ ਮੁੱਖ ਵਿਰੋਧੀ ਪਾਰਟੀ ਕਹਾਉਂਦੀ ਆ ਕਾਂਗਰਸ ਦਾ ਅੱਧਾ ਪੰਡਾਲ ਉੱਥੇ ਖਾਲੀ ਪਿਆ ਸੀ। ਤਾਰਾ ਆਪਸੀ ਧੜੇਬੰਦੀ ਆ ਉਹਨਾਂ ਦੀ। ਸਿਆਣੇ ਕਹਿੰਦੇ ਨੇ, ਜਿਨ੍ਹਾਂ ਦੇ ਘਰ 'ਚ ਲੜਾਈ ਹੋਵੇ ਗਵਾਂਢੀ ਚਾਹ ਪੀਣ ਨਹੀਂ ਜਾਂਦਾ, ਉਹਨਾਂ ਦਾ ਉਹ ਹਾਲ ਆ। ਸਾਡਾ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿੱਤੂਗੀ। ਔਰ ਜਿਹੜੇ ਆਪਸੀ ਇਹ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਇਹਨਾਂ ਦੀ ਰਹਿ ਗਈ ਆ, ਕਿਹਨੇ ਅੱਗੇ ਜਾਣਾ, ਕਿਹਨੇ ਪਿੱਛੇ ਜਾਣਾ। ਔਰ ਤੁਸੀਂ ਬੀਜੇਪੀ ਦੀ ਗੱਲ ਕਰਦੇ ਸੀ, ਬੀਜੇਪੀ ਦਾ ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਹੰਸਰਾਜ ਨੂੰ ਹੀ ਪੁੱਛ ਲਓ, ਵਿਚਾਰਾ ਉਮੀਦਵਾਰ ਬਣਾਤਾ, ਇੱਥੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ, ਇੱਥੇ ਪਾਰ ਪੈਰ ਲਾਉਣ ਨੂੰ ਤਿਆਰ ਨਹੀਂ ਬੀਜੇਪੀ ਵਾਲਾ ਤਾਂ, ਕਿਉਂਕਿ ਦਿਹਾਤੀ ਸੀਟ ਆ ਸਾਰੀ, ਇਸ ਕਰਕੇ ਕੋਈ ਹੌਸਲਾ ਨਹੀਂ ਕਰ ਰਿਹਾ, ਤਾਂ ਹੀ ਇੰਨੀ ਲੇਟ ਆ ਵੀ ਨੋਮੀਨੇਸ਼ਨ ਦੋ ਦਿਨਾਂ ਤੋਂ ਸ਼ੁਰੂ ਹੋ ਜਾਣਾ, ਪਰ ਬੀਜੇਪੀ ਨੂੰ ਹਲੇ ਉਮੀਦਵਾਰ ਨਹੀਂ ਲੱਭ ਰਿਹਾ। ਇੰਨੀ ਕੁ ਅੱਜ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਆ ਜਿਹੜੀ ਉਹ ਨੇਰੀ ਨਹੀਂ ਤੂਫਾਨ ਚੱਲ ਰਿਹਾ, ਜਿਹੜਾ ਦੋ ਹਜ਼ਾਰ ਬਾਈ ਨਾਲੋਂ ਵੀ ਵੱਡਾ ਮੈਂਡੇਟ ਆ ਜਿਹੜਾ ਉਹ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ।
ਬਹੁਤ ਧੰਨਵਾਦ ਭਾਜੀ।